ਅਨੰਦਪੁਰੀ ਵਿੱਚ, ਅਨੰਦਪੁਰੀ ਵਿੱਚ ਉੱਡਦਾ ਗੁਲਾਲ, ਬਾਜਾਂ ਵਾਲਾ ਹੋਲਾ ਖੇਡਦਾ, ਹੋਲਾ ਖੇਡਦਾ, ਹੋਲਾ ਖੇਡਦਾ ਨਿਹੰਗ ਸਿੰਘਾਂ ਨਾਲ, ਬਾਜਾਂ ਵਾਲਾ ਹੋਲਾ ਖੇਡਦਾ।
ਬੇੜਾ ਉਹਦਾ ਪਾਰ ਹੋਵੇ, ਉਹਨੂੰ ਸਾਹਮਣੇ ਦੀਦਾਰ ਹੋਵੇ, ਚੜੇ ਹੋਏ ਮਹੱਲੇ ਦੇ ਦੀਦਾਰੇ ਜਿਹੜਾ ਪਾਉਂਦਾ ਏ, ਗੁਰੂ ਉਹਦੇ ਅੰਗ ਸੰਗ, ਨਾਮ ਵਾਲਾ ਚਾੜੇ ਰੰਗ, ਕਹਿੰਦਾ ਮੋਰਾਂ ਵਾਲੀਆ ਜੋ ਆ ਕੱਚ ਕੇ ਫਤਿਹ ਨੂੰ ਗਜਾਉਂਦਾ ਏ।
ਚਾਰ ਲਾਲ ਸੰਗ ਪੰਜ ਪਿਆਰੇ, ਝੂਲਦੇ ਨਿਸ਼ਾਨ ਅੱਗੇ ਵੱਜਦੇ ਨਗਾਰੇ। ਪੈਂਦੀਆਂ ਗੂੰਜਾਂ ਪੈਂਦੀਆਂ, ਗੂੰਜਾਂ ਪੈਂਦੀਆਂ ਅਕਾਲ ਅਕਾਲ, ਬਾਜਾਂ ਵਾਲਾ ਹੋਲਾ ਖੇਡਦਾ, ਹੋਲਾ ਖੇਡਦਾ, ਹੋਲਾ ਖੇਡੇ ਮਾਤਾ ਗੁਜਰੀ ਦਾ ਲਾਲ, ਬਾਜਾਂ ਵਾਲਾ ਹੋਲਾ ਖੇਡਦਾ।
ਤਰੜ ਤਰੜ ਤੜ ਤੋਪਾਂ ਚੱਲੀਆਂ, ਸਰ ਸਰ ਕਰ ਤੀਰ, ਹਿੱਕਾਂ ਢਾਹ ਕੇ ਰਣ ਵਿੱਚ ਗੱਜਦੇ ਸੂਰ ਵੀਰ ਬਲਬੀਰ, ਸੂਰ ਵੀਰ ਬਲਬੀਰ, ਝੁੰਡਾਂ ਦੇ ਝੁੰਡ ਨੇ ਆਏ ਆ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਸਾਰੇ ਤਖਤ ਬਿਠਾਏ। ਉੱਥੇ ਮੋਰਾਂ ਵਾਲੀਆਂ ਚੱਲਦੇ, ਰਾਮ ਜੰਗੇ ਕਰ ਕਰੜ ਕਰੜ, ਹੋਲਾ ਮਹੱਲਾ ਖੇਡਦੇ ਓ ਸ਼੍ਰੀ ਅਨੰਦਪੁਰ ਸਾਹਿਬ ਹੁੰਦੀ ਤਰੜ ਤਰੜ ਤੜ ਤਰੜ ਤਰੜ ਤੜ ਤਰੜ ਤਰੜ।
ਬੁੱਢਾ ਦਲ ਨੇ ਮਹੱਲੇ ਸਜਾਏ, ਬੁੱਢਾ ਦਲ ਨੇ ਮਹੱਲੇ ਸਜਾਏ, ਤਰਨਾ ਦਲ ਸਭ ਨਾਲ ਨਿਆਏ, ਤਰਨਾ ਦਲ ਸਭ ਨਾਲ ਨਿਆਏ।
ਸਰਦਾਰ ਸਤਿੰਦਰਪਾਲ ਸਿੰਘ ਜੀ ਮਲੂਕਾ ਜੀ ਨੇ ਗਿਆਰਾਂ ਸੌ ਰੁਪਏ ਦਾ।
ਬਾਜਾਂ ਵਾਲਾ ਹੋਲਾ ਖੇਡਦਾ, ਹੋਲਾ ਖੇਡਦਾ, ਹੋਲਾ ਖੇਡਦਾ ਨਿਹੰਗ ਸਿੰਘਾਂ ਨਾਲ,
ਖੇਡਾਂ ਦੇ ਪ੍ਰਦਰਸ਼ਨ ਦੇ ਸਮਾਗਮ ਵਿੱਚ ਅੱਜ ਦੇ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਣ ਤੇ ਉਹਨਾਂ ਦਾ ਹਾਰਦਿਕ ਸਵਾਗਤ ਕਰਦੇ ਹਾਂ।
ਕਿ ਮੇਅਰ ਲੁਧਿਆਣਾ ਦੇ ਆਪਣੇ ਵਿੱਚ ਪਹੁੰਚ ਰਹੇ ਨੇ।
ਪੰਜਾਬ ਦੀ ਮਿੱਟੀ ਦੀ ਜੰਮਪਲ ਇੱਕ ਬੇਟੀ, ਅੱਜ ਦੇਖੋ ਕੋਈ ਉਹਦੀ ਤਾਕਤ, ਉਹਦੀ ਤਾਕਤ ਹੈ ਲੋਕ ਸੇਵਾ।
ਲੋਕਾਂ ਨੇ ਚੁਣਿਆ ਪਹਿਲਾਂ, ਫਿਰ ਮੇਅਰ ਵੀ ਲੋਕਾਂ ਨੇ ਬਣਾਤਾ। ਇਹ ਹੈ ਲੁਧਿਆਣੇ ਦੀ ਜਿੱਤ, ਇਹ ਬੇਟੀ ਦੀ ਜਿੱਤ ਹੈ, ਇੱਕ ਵਿਦਿਆ ਦੀ ਜਿੱਤ ਹੈ। ਤੇ ਇਹ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ, ਅਸੀਂ ਤੁਹਾਨੂੰ ਦੱਸਾਂਗੇ ਅਸੀਂ ਬੱਚਿਆਂ ਨੂੰ ਅੱਗੇ ਲਿਜਾਣ ਲਈ ਕੀ ਕਰ ਰਹੇ ਹਾਂ। ਅਸੀਂ ਬੱਚਿਆਂ ਦੇ ਲਈ ਹੋਲਾ ਮਹੱਲਾ ਸ਼ੁਰੂ ਕੀਤਾ ਹੈ। ਨੱਬੇ ਸਾਲ ਦੀ ਬੀਬੀ ਵੀ ਆਈ ਹੈ, ਤਿੰਨ ਸਾਲ ਦੀ ਬੇਟੀ ਵੀ ਆਈ ਹੈ। ਮਹੱਲੇ ਦੇ ਵਿੱਚ ਇਹ ਸਾਰੇ ਪਿੱਛੇ ਤੁਹਾਡੇ ਨਾਲ ਕੌਣ ਬੈਠੇ ਹਨ? ਜਿਹੜੇ ਲੁਧਿਆਣੇ ਦੀ ਵੈਲਥ ਜਨਰੇਟ ਕਰ ਰਹੇ ਹਨ, ਉਦਮੀ ਲੁਧਿਆਣਾ ਜੀ ਨੂੰ ਮੈਂ ਸਾਹਿਬ ਉਪਕਾਰ ਸਿੰਘ ਜੀ, ਦੇਖੋ ਉਹਨਾਂ ਨੇ ਕਿਵੇਂ ਇੰਡਸਟਰੀ ਤੋਂ ਪੈਸਾ ਇਕੱਠਾ ਕਰਕੇ ਪਿੰਡਾਂ ਚੋਂ ਬੱਚੇ ਆਏ ਹਨ। ਤੁਹਾਨੂੰ ਦੱਸਾਂਗੇ ਅਸੀਂ ਪਿੰਡ ਅਡਾਪਟ ਕੀਤੇ ਹਨ। ਫਿਰ ਇਸ ਤੋਂ ਇਲਾਵਾ ਸਾਹ ਤੇਜਵਿੰਦਰ ਸਿੰਘ ਜੀ, ਤੁਸੀਂ ਦੇਖੋ ਅਸੀਂ ਮਹੱਲਿਆਂ ਦੀ ਐਸੋਸੀਏਸ਼ਨ ਨੂੰ ਨਾਲ ਜੋੜਿਆ, ਸਾਰੇ ਗੁਰਦੁਆਰਿਆਂ ਦੇ ਨਾਲ ਜੋੜਿਆ। ਤੇ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਨੇ ਤੁਹਾਨੂੰ ਜਾਣ ਕੇ ਖੁਸ਼ੀ ਹੋਏਗੀ। ਸਿਮੀ ਜੀ ਸਾਹਮਣੇ ਆਓ, ਇਹਨਾਂ ਦੇ ਮਨ 'ਚ ਇੱਕ ਭਰੋਸਾ ਸੀ, ਅੱਗੇ ਆਓ, ਦੋ ਸਾਲ ਪਹਿਲਾਂ ਕਿ ਸਾਡੇ ਪਿੰਡ ਨੂੰ ਸੰਭਾਲੋ। ਲੁਧਿਆਣੇ ਦਾ ਪਿੰਡ ਹੈ ਫਤਿਹਪੁਰ ਗੁੱਜਰਾਂ, ਵਾਹ ਕਿਹੜੀ ਵੈਲੀ ਨਾਲ ਜੀ, ਲਾਡੋਵਾਲ ਤੋਂ ਪਹਿਲਾਂ ਤਲਵੰਡੀ ਕਲਾਂ। ਇਹ ਕਹਿੰਦੇ ਸਾਡੇ ਪਿੰਡ ਵਿੱਚ ਨਸ਼ਾ ਹੈ। ਅਸੀਂ ਕਿਹਾ ਤੁਸੀਂ ਕੀ ਚਾਹੁੰਦੇ ਹੋ? ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਨੇ ਉੱਥੇ ਸਿਖਲਾਈ ਕੇਂਦਰ ਇਸ ਬੇਟੀ ਨੇ ਸ਼ਾਮਲ ਕੀਤਾ। ਇਹ ਚਾਹੇ ਭਾਈ ਲੁਧਿਆਣੀ ਸੀ, ਇਹਦੇ ਮਨ 'ਚ ਤੜਪ ਸੀ ਮੇਰੇ ਪਿੰਡ ਨੂੰ ਸੰਭਾਲੋ। ਅਸੀਂ ਉੱਥੇ ਜਾ ਕੇ ਸਿਖਲਾਈ ਕੇਂਦਰ ਖੋਲ੍ਹਿਆ। ਬੇਟੀਓ ਸਾਰੇ ਹੱਥ ਖੜੇ ਕਰੋ ਤੁਸੀਂ, ਉਹ ਤੁਹਾਨੂੰ ਪਿੰਡ ਜਾਣਾ ਪਏਗਾ। ਦੇਖੋ ਅਸੀਂ ਕਿਵੇਂ ਉੱਥੇ ਨਸ਼ਾ ਖਤਮ ਕਰਕੇ ਬੱਚਿਆਂ ਨੂੰ ਸਿਖਲਾਈ ਦਿੱਤੀ, ਸਿਲਾਈ ਮਸ਼ੀਨਾਂ ਦਿੱਤੀਆਂ। ਤੇ ਅੱਜ ਸਾਰੀ ਇੰਡਸਟਰੀ ਸਾਰ ਉਪਕਾਰ ਸਿੰਘ ਜੀ, ਸਾਰ ਤੇਜਵਿੰਦਰ ਸਿੰਘ ਜੀ ਬੱਚਿਆਂ ਨੂੰ ਆਈਪੈਡ ਦੇਣਗੇ ਤਾਂ ਕਿ ਉਹ ਡਿਜੀਟਲ ਵਰਲਡ ਵਿੱਚ ਜਾ ਕੇ, ਏ ਆਈ ਦੇ ਵਰਲਡ ਵਿੱਚ ਜਾ ਕੇ ਆਪਣਾ ਮਾਰਕਾ ਜਮਾ ਸਕਣ। ਸੋ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦਾ ਇੱਕੋ ਨਿਸ਼ਾਨਾ ਹੈ ਕਿ ਆਪਣੇ ਅਮੀਰ ਵਿਰਸੇ, ਆਪਣੀ ਸੋਨੇ ਵਰਗੀ ਮਿੱਟੀ ਨਾਲ ਜੰਮਪਲ ਬੱਚਿਆਂ ਨੂੰ ਆਪਣੇ ਵਿਰਸੇ ਨਾਲ ਜੋੜਨਾ ਤੇ ਅੱਜ ਦੇ ਆਧੁਨਿਕ ਯੁੱਗ ਵਿੱਚ ਬੱਚਿਆਂ ਨੂੰ ਸਕਿੱਲ ਪ੍ਰੋਵਾਈਡ ਕਰਨਾ। ਤੇ ਨਾਲ ਹੀ ਇਹਨਾਂ ਨੇ ਉਪਕਾਰ ਸਿੰਘ ਜੀ ਨੇ ਪਤਾ ਅਨਾਉਂਸ ਕੀ ਕੀਤਾ ਹੈ ਕਿ ਜਿਹੜਾ ਬੱਚਾ ਏ ਆਈ ਬਾਰੇ, ਆਰਟੀਫਿਸ਼ੀਅਲ ਇੰਟੈਲੀਜੈਂਸ, ਡਿਜੀਟਲ ਵਰਲਡ ਬਾਰੇ ਗੱਲ ਕਰੇਗਾ, ਉਹਨੂੰ ਇਨਾਮ ਦਿੱਤੇ ਜਾਣਗੇ। ਸੋ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ, ਅੱਜ ਤੁਸੀਂ ਜਦੋਂ ਇਹ ਬੇਟੀ ਨੂੰ ਸਨਮਾਨ ਕਰ ਰਹੇ ਹੋ, ਸੱਚ ਜਾਣੋ ਹਜ਼ਾਰਾਂ ਉਹਨਾਂ ਬੇਟੀਆਂ ਨੂੰ ਸਨਮਾਨ ਕਰੋਗੇ ਜੋ ਤੁਹਾਡੀ ਪਿੰਡਾਂ ਦੇ ਵਿੱਚ ਇੰਤਜ਼ਾਰ ਕਰ ਰਹੇ ਹਨ। ਇੱਕ ਵਾਰ ਫਿਰ ਆਪ ਦਾ ਇੱਥੇ ਆਉਣ ਦੇ ਲਈ।
ਬਹੁਤ ਬਹੁਤ ਧੰਨਵਾਦ ਜੀ।
ਮਿਊਨਿਸਪਲ ਕਾਰਪੋਰੇਸ਼ਨ ਉਹਨਾਂ ਦਾ ਅੱਜ ਇੱਥੇ ਹੋਲੇ ਮਹੱਲੇ ਦੇ ਉਪਰਾਲਾ ਹੈ, ਜਿਹਦੇ ਵਿੱਚ ਇੱਕ ਤਾਂ ਖੇਡਾਂ ਅਸੀਂ ਕਰਾ ਰਹੇ ਹਾਂ, ਬੱਚਿਆਂ ਨੂੰ ਨਾਲ ਦੀ ਨਾਲ ਆਪਣੇ ਵਿਰਸੇ ਨਾਲ ਜੋੜ ਰਹੇ ਹਾਂ, ਨਾਲ ਦੀ ਨਾਲ ਉਹਨਾਂ ਨੂੰ ਐਡਵਾਂਸ ਵੀ ਕਰ ਰਹੇ ਹਾਂ। ਜਿਵੇਂ।
ਬਹੁਤ ਬੱਚੇ ਖੇਡਾਂ ਖੇਡ ਰਹੇ ਨੇ, ਕਈ ਕੁਝ ਸਿੱਖ ਰਹੇ ਨੇ। ਜਦੋਂ ਇਹ ਤਿਉਹਾਰ ਤੋਂ ਅਸੀਂ ਬਾਹਰ ਜਾਵਾਂਗੇ ਤੇ ਦੇਖਾਂਗੇ ਰੰਗਾਂ ਦੇ ਇੱਕ ਦੂਜੇ ਦੇ ਪਾ ਕੇ ਚਿੱਕੜ ਸੁੱਟ ਕੇ ਲੜਾਈਆਂ ਹੋ ਰਹੀਆਂ ਨੇ। ਉਹਦੇ ਨਾਲ ਇੱਕ ਬਹੁਤ ਬੱਚੇ ਚੰਗੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਸੋ ਅੱਜ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਜੋ ਇਹ ਬਹੁਤ ਚੰਗਾ ਔਰ ਮਹਾਨ ਉਪਰਾਲਾ ਕੀਤਾ ਜਾ ਰਿਹਾ ਹੈ, ਬਹੁਤ ਬਹੁਤ ਵਧਾਈ ਦੇ ਪਾਤਰ ਨੇ ਸਾਰੇ ਐਸੋਸੀਏਸ਼ਨ ਦੇ ਜਿੰਨੇ ਵੀ ਸੂਝਵਾਨ ਬਜ਼ੁਰਗ, ਮੈਂ ਤਾਂ ਕਹਾਂਗੀ ਮੇਰੇ ਅ, ਪਿਓ ਨੇ ਸਾਰੇ ਵੀ, ਜਿਨ੍ਹਾਂ ਨੇ ਮੇਰੇ ਫਾਦਰ ਦੇ ਰੂਪ ਦੇ ਵਿੱਚ ਉਹਨਾਂ ਦੀ ਏਜ ਦੇ ਨੇ ਤੇ ਇੱਥੇ ਬੁਲਾ ਕੇ ਆਪਣੀ ਬੱਚੀ ਨੂੰ ਆਸ਼ੀਰਵਾਦ ਦਿੱਤਾ ਹੈ। ਔਰ ਤੁਹਾਡੇ ਇਸ ਆਸ਼ੀਰਵਾਦ ਸਦਕਾ ਮੈਨੂੰ ਲੱਗਦਾ ਵੀ ਹੋਰ ਤਾਕਤ ਮਿਲੇਗੀ ਕਿ ਲੁਧਿਆਣੇ ਸ਼ਹਿਰ ਵਾਸਤੇ, ਇਹਨਾਂ ਬੱਚਿਆਂ ਵਾਸਤੇ ਇਹ ਔਰ ਖਾਸ ਤੌਰ ਤੇ ਪੰਜਾਬੀਆਂ ਵਾਸਤੇ ਕੁਝ ਹੋਰ ਡਟ ਕੇ ਕਰ ਸਕੀਏ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਅ, ਕਿ ਤੁਸੀਂ ਇੱਥੇ ਬੁਲਾਇਆ, ਇਸ ਚੰਗੇ ਉਪਰਾਲੇ, ਇਸ ਚੰਗੇ ਕਾਰਜ ਦਾ ਮੈਨੂੰ ਵੀ ਹਿੱਸਾ ਬਣਨ ਦਾ ਮੌਕਾ ਦਿੱਤਾ। ਔਰ ਵਾਕਈ ਸਹੀ ਗੱਲ ਹੈ ਵੀ ਜਿੱਥੇ ਅ, ਅੱਜ ਦੇ ਦਿਨ ਨੂੰ, ਹੋਲੀ ਦੇ ਤਿਉਹਾਰ ਨੂੰ ਰੰਗਾਂ ਦੀ ਹੋਲੀ ਜਾਂ ਫਿਰ ਕੁਝ ਅਜਿਹੇ ਅਨਸਰ ਜੋ ਸਹੀ ਨਹੀਂ ਲੱਗਦੇ, ਉਹ ਉਸ ਤਰੀਕੇ ਨਾਲ ਮਨਾ ਰਹੇ ਨੇ, ਉਸ ਦੀ ਬਜਾਏ ਅਸੀਂ ਆਪਣੇ ਬੱਚਿਆਂ ਨੂੰ ਇੱਕ ਬਹੁਤ ਚੰਗੀ ਸੇਧ ਦੇ ਰਹੇ ਹਾਂ। ਉਹਨਾਂ ਨੂੰ ਮੈਨੂੰ ਲੱਗਦਾ ਵੀ ਪੂਰਾ ਸਾਲ ਇਹ ਉਡੀਕ ਰਹੇਗੀ ਵੀ ਕਦ ਹੋਲੀ ਦਾ ਤਿਉਹਾਰ ਆਊਗਾ ਤੇ ਕਦ ਅਸੀਂ ਇਸ ਗਰਾਊਂਡ 'ਚ ਇਕੱਠੇ ਹੋ ਕੇ ਤੇ ਆਪਣੀ ਖੇਡਾਂ ਦੀ ਜਿਹੜੀ ਪ੍ਰਦਰਸ਼ਨੀ ਉਹ ਕਰ ਪਾਵਾਂਗੇ। ਕਿੱਦਾਂ ਉਹ ਪੂਰਾ ਸਾਲ ਇੰਤਜ਼ਾਰ ਕਰਦੇ ਨੇ, ਮਿਹਨਤਾਂ ਕਰਦੇ ਨੇ ਵੀ ਇਸ ਦੇ ਦਿਨ ਅਸੀਂ ਇੱਥੇ ਆ ਕੇ ਆਪਣਾ ਹੁਨਰ ਦਿਖਾ ਸਕੀਏ ਤੇ ਅਸੀਂ ਇੱਥੋਂ ਵਿਜੇਤਾ ਹੋ ਕੇ, ਜਿੱਤ ਪ੍ਰਾਪਤ ਕਰਕੇ ਤੇ ਅਸੀਂ ਆਪਣੇ ਘਰ ਨੂੰ ਮਾਣ ਨਾਲ ਜਾ ਸਕੀਏ। ਸੋ ਬਹੁਤ ਚੰਗਾ ਉਪਰਾਲਾ ਹੈ ਔਰ ਬਹੁਤ ਵਧੀਆ ਲੱਗਿਆ ਵੀ ਜੋ ਮੋਟਿਵ ਲੈ ਕੇ ਜਿਸ ਤਰੀਕੇ ਦੇ ਨਾਲ ਬੱਚਿਆਂ ਨੂੰ ਨਸ਼ਿਆਂ ਤੋਂ ਰਹਿਤ ਕਰਕੇ ਜਾਂ ਮਾੜੀਆਂ ਕੁਰੀਤੀਆਂ ਤੋਂ ਦੂਰ ਕਰਕੇ ਗੁਰੂ ਚਰਨਾਂ 'ਚ ਲਗਾ ਰਹੇ ਆ। ਇੱਕ ਅ, ਮੈਂ ਕਹਾਂਗੀ ਵੀ ਪਰਮਾਤਮਾ ਦਾ ਇਹ ਬਹੁਤ ਵੱਡਾ ਆਸ਼ੀਰਵਾਦ ਆ ਕਿ ਜਿਨ੍ਹਾਂ ਨੇ ਇਸ ਉਪਰਾਲੇ ਦੀ ਸਮੱਤ ਬਖਸ਼ੀ ਹੈ। ਔਰ ਜਿੱਥੇ ਵੀ ਮੇਰੀ ਜ਼ਰੂਰਤ ਹੋਏਗੀ, ਜਿੱਥੇ ਵੀ ਕਾਰਪੋਰੇਸ਼ਨ ਵੱਲੋਂ, ਸਰਕਾਰ ਵੱਲੋਂ ਕੁਝ ਵੀ ਇਹਨਾਂ ਵਾਸਤੇ ਕੀਤਾ ਜਾ ਸਕੇ- ਸਕੇਗਾ, ਚਾਹੇ ਉਹ ਸਕਿੱਲ ਡਿਵੈਲਪਮੈਂਟ ਦੇ ਕੋਰਸ ਹੋਣ, ਚਾਹੇ ਉਹ ਕਿਤੇ ਐਨ ਜੀ ਓਜ਼ ਵੱਲੋਂ ਅਸੀਂ ਵੱਖਰੇ ਵੱਖਰੇ ਅ, ਉਪਰਾਲੇ ਜਾਂ ਸਿਲਾਈ ਸੈਂਟਰ, ਕੰਪਿਊਟਰ ਸੈਂਟਰ ਕੁਝ ਵੀ ਖੋਲ ਸਕੀਏ, ਉਪਰਾਲੇ ਲਗਾਤਾਰ ਇੱਦਾਂ ਹੀ ਚੱਲਦੇ ਰਹਿਣਗੇ। ਔਰ ਜ਼ਰੂਰ ਚਾਹਾਂਗੀ ਵੀ ਤੁਸੀਂ ਸਾਰੇ ਵੀ ਆਪਣੀ ਇਸ ਬੱਚੀ ਨੂੰ ਇਸੇ ਤਰੀਕੇ ਨਾਲ ਆਸ਼ੀਰਵਾਦ ਦਿਓ ਤਾਂ ਕਿ ਅਸੀਂ ਰਲ ਕੇ ਲੁਧਿਆਣੇ ਸ਼ਹਿਰ ਦਾ ਵਿਕਾਸ ਕਰ ਸਕੀਏ। ਇਹ ਇਕੱਲਾ ਅਹ, ਇੱਕ ਜਣੇ ਦਾ ਜ਼ਿੰਮਾ ਨਹੀਂ ਹੈ ਔਰ ਨਾ ਹੀ ਇਕੱਲਾ ਇਨਸਾਨ ਕਦੇ ਵੱਡਾ ਹੁੰਦਾ ਹੈ। ਸੋ ਵੱਡਾ ਆਪਣੇ ਪਰਿਵਾਰ ਦੇ ਨਾਲ ਹੁੰਦਾ ਹੈ। ਜ਼ਰੂਰ ਚਾਹਾਂਗੀ ਵੀ ਆਪਾਂ ਸਾਰੇ ਪਰਿਵਾਰਕ ਮੈਂਬਰ ਰਲ ਕੇ ਲੁਧਿਆਣੇ ਦੀ ਬਿਹਤਰੀ ਵਾਸਤੇ ਚੰਗੇ ਉਪਰਾਲੇ ਕਰੀਏ ਔਰ ਆਉਣ ਵਾਲੇ ਸਮੇਂ 'ਚ ਮਾਣ ਨਾਲ ਕਹਿ ਸਕੀਏ ਵੀ ਅਸੀਂ ਲੁਧਿਆਣਾ ਵਾਸੀ ਹਾਂ ਤੇ ਵਾਕਈ ਅਸੀਂ ਲੁਧਿਆਣੇ ਨੂੰ ਜਿਸ ਸੇਧ 'ਚ ਲੈ ਕੇ ਜਾਣਾ ਚਾਹੁੰਦੇ ਸੀ, ਅਸੀਂ ਲੈ ਕੇ ਆਏ ਹਾਂ। ਧੰਨਵਾਦ ਤੁਹਾਡਾ ਸਾਰਿਆਂ ਦਾ ਔਰ ਬਹੁਤ ਬਹੁਤ ਮੁਬਾਰਕਾਂ ਅੱਜ ਦੇ ਇਸ ਸ਼ੁਭ ਦਿਵਸ ਦੀਆਂ।
ਸਤਿਕਾਰਯੋਗ ਮੇਅਰ, ਪਤਵੰਤੇ ਸੱਜਣ ਔਰ ਜਿੰਨੀ ਵੀ ਸਾਧ ਸੰਗਤ ਰੂਪ ਦੇ ਵਿੱਚ ਇੱਥੇ ਆਏ ਹਨ, ਸਾਰਿਆਂ ਨੂੰ ਇੱਕ ਵਾਰੀ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰ, ਮੈਂ ਦੋ ਮਿੰਟ ਲਈ ਜਾਣਕਾਰੀ ਲਈ, ਮੇਅਰ ਸਾਹਿਬ ਦੀ ਜਾਣਕਾਰੀ ਲਈ, ਸੰਗਤ ਦੀ ਜਾਣਕਾਰੀ ਲਈ ਦੱਸਣਾ ਚਾਹੁੰਦਾ ਵੀ ਇਸ ਟਾਈਮ ਲੁਧਿਆਣੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਜਿਹੜਾ ਇਹ ਤਕਰੀਬਨ ਪੰਦਰਾਂ ਜਗ੍ਹਾ ਤੇ ਇਹਨਾਂ ਦੀਆਂ ਸਹਿਯੋਗੀ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਪਿੰਡਾਂ ਪਿੰਡਾਂ ਦੇ ਵਿੱਚ ਵੀ ਥ੍ਰੀ ਕੇ ਵਿੱਚ ਲੈ ਲਈਏ ਅਸੀਂ, ਜਗਰਾਉਂ ਲੈ ਲਈਏ, ਸਮਰਾਲਾ ਲੈ ਲਈਏ, ਨਾਰੰਗਵਾਲ ਲੈ ਲਈਏ, ਇਹ ਸਾਰੀ ਜਗ੍ਹਾ ਤੇ ਹੋਲਾ ਮਹੱਲਾ ਮਨਾਇਆ ਜਾ ਰਿਹਾ ਹੈ। ਔਰ ਹੋਲੀ ਵਾਲੇ ਦਿਨ ਹੀ ਅਸੀਂ ਇਹ ਮਨਾਉਂਦੇ ਹਾਂ। ਸਾਡਾ ਇਹ ਏਮ ਹੈ ਵੀ ਅਸੀਂ ਬੱਚਿਆਂ ਨੂੰ ਹੁੱਲੜਬਾਜ਼ੀ ਤੋਂ ਛੁਡਾ ਕੇ ਆਪਣੇ ਗੇਮਾਂ ਵਾਲੇ ਪਾਸੇ, ਉਹਨਾਂ ਦੀ ਸਿਹਤ ਦੇ ਵਾਸਤੇ ਔਰ ਆਪਣੇ ਵਿਰਸੇ ਨਾਲ ਅਸੀਂ ਜੋੜ ਸਕੀਏ। ਔਰ ਜਿਹੜਾ ਮੇਨ ਸ਼ਹਿਰ ਦੇ ਵਿੱਚ ਹੈ ਬਾਬਾ ਈਸ਼ਰ ਸਿੰਘ ਪਬਲਿਕ ਸਕੂਲ, ਸਰਕਾਰੀ ਲੜਕੀਆਂ ਦਾ ਸਕੂਲ ਭਾਰਤ ਨਗਰ ਚੌਂਕ, ਗੁੱਜਰ ਖਾਨ ਕੈਂਪਸ ਦੁਗਰੀ ਫੇਸ ਵਨ ਦੇ ਵਿੱਚ, ਬੱਤੀ ਸੈਕਟਰ ਜੋ ਪੁੱਡਾ ਗਰਾਊਂਡ ਹੈ, ਉੱਥੇ ਮੇਨ ਪ੍ਰੋਗਰਾਮ ਸਾਡੇ ਪੰਜ ਐਟ ਏ ਟਾਈਮ ਚੱਲ ਰਹੇ ਹਨ, ਬਾਕੀ ਸਾਰੇ ਪਿੰਡਾਂ ਦੇ ਵਿੱਚ ਚੱਲ ਰਹੇ ਹਨ। ਸਿਰਫ ਸਾਡਾ ਮੇਨ ਏਮ ਇਹ ਹੈ, ਪਿਛਲੇ ਪੈਂਤੀ ਸਾਲਾਂ ਤੋਂ ਅਸੀਂ ਸੁਖਮਨੀ ਸਾਹਿਬ ਗੁਰਦੁਆਰਾ ਤੋਂ ਅਸੀਂ ਇਹ ਸ਼ੁਰੂ ਕੀਤਾ ਸੀ, ਅੱਜ ਇਹ ਪਿੰਡ ਪਿੰਡ ਦੇ ਵਿੱਚ ਇਹ ਫੈਲ ਚੁੱਕਾ ਹੈ। ਔਰ ਪਰਮਾਤਮਾ ਅੱਗੇ ਅਰਦਾਸ ਹੈ ਸਾਰਿਆਂ ਨੂੰ ਚੜ੍ਹਦੀ ਕਲਾ ਔਰ ਤੰਦਰੁਸਤੀ ਬਖਸ਼ੇ ਜੀ। ਔਰ ਇੱਥੇ ਆਉਣ ਤੇ ਮੇਅਰ ਸਾਹਿਬ ਦਾ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੇ ਲੁਧਿਆਣਾ ਜ਼ੋਨ ਵੱਲੋਂ।
ਬੋਲੇ ਸੋ ਨਿਹਾਲ। ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਵੀ ਸਨਮਾਨ ਕੀਤਾ ਜਾ ਰਿਹਾ ਹੈ ਸਰਦਾਰ ਜਸਪਾਲ ਸਿੰਘ ਜੀ ਕੋਚ ਸਾਹਿਬ।
ਪਿੰਡ ਦੀ ਬੱਚਿਆਂ ਨੂੰ ਜੀ, ਪੰਜਾਹ ਬੱਚਿਆਂ ਨੂੰ।
ਖਿਡਾਰੀ ਬੱਚਿਆਂ ਨੂੰ ਬੇਨਤੀ ਹੈ ਕਿ ਆਪਣੇ ਆਪਣੇ ਕੂਪਨ ਲੈ ਕੇ ਤੁਸੀਂ ਆਪਣੇ
ਸਾਹਿਬਾਨ ਜ਼ਰੂਰ ਆਉਣ, ਚਾਹੇ ਉਹ ਦੌੜ ਹੈ, ਚਾਹੇ ਕੋਈ ਵੀ ਗੇਮ ਹੈ।
ਜਿਹਦੇ ਹੱਥ ਦੇ ਵਿੱਚ ਤਲਵਾਰ, ਉਹ ਸਿਰ ਤੇ ਕੇਸਰੀ ਦਸਤਾਰ ਓਏ। ਜਿਹੜਾ ਜਾਤ ਪਾਤ ਤੋਂ ਦੂਰ, ਜਿਹਨੂੰ ਨਾਮ ਦਾ ਸਰੂਰ, ਗੁਰੂ ਦਾ ਖਾਲਸਾ, ਵਾਹਿਗੁਰੂ ਦਾ ਖਾਲਸਾ।
ਜਿਹੜਾ ਨਾਸ਼ ਜ਼ੁਲਮ ਦਾ ਕਰਦਾ, ਹਾਏ ਉਹ ਬੱਦਲ ਵਾਂਗੂ ਵਰਦਾ। ਰਾਖੀ ਧੀ ਭੈਣ ਦੀ ਕਰਦਾ, ਗੂਠਾ ਪਾਪੀ ਦੇ ਗਲ ਧਰਦਾ, ਗੁਰੂ ਦਾ ਖਾਲਸਾ, ਵਾਹਿਗੁਰੂ ਦਾ ਖਾਲਸਾ। ਜਿਹਦਾ ਮਨ ਨੀਵਾਂ ਦੀ ਉੱਚੀ, ਜਿਹਦੀ ਸੋਚ ਧੂਪ ਤੋਂ ਸੁੱਚੀ ਓਏ। ਕੱਚੀ ਸਰਹੰਦ ਵਿੱਚ ਤੁੱਕੀ ਕਰੂ ਕੀ ਟਿੱਚਰ ਦੁੱਕੀ ਟਿੱਕੀ, ਗੁਰੂ ਦਾ ਖਾਲਸਾ, ਵਾਹਿਗੁਰੂ ਦਾ ਖਾਲਸਾ।
ਹੋਲਾ ਮਹੱਲਾ ਅਸੀਂ ਪੜ੍ਹਦੇ ਆ ਨਾ ਜਿਹੜਾ ਹੋਲੀ ਕੀਨੀ ਸੰਤ ਸੇ, ਇਹਦਾ ਡੀਐਨਏ ਚੇਂਜ ਕਰ ਦਿੱਤਾ ਤੇ ਕਿੰਨੀ ਵੱਡੀ ਕ੍ਰਾਂਤੀ ਲੈ ਕੇ ਆਇਆ।
ਬੱਚੇ ਬੜੇ ਰਿਸਕੀ ਤਰੀਕੇ ਨਾਲ ਭੱਜੇ ਫਿਰਦੇ ਆ, ਲੜਕੀਆਂ ਕਲਰ ਨਾਲ ਭਰੇ ਆ ਔਰ ਅਸੀਂ
ਸਭ ਤੋਂ ਪਹਿਲਾਂ ਤਾਂ ਮੈਂ ਆਏ ਸਾਰੇ ਹੀ ਇੱਥੇ ਸਾਧ ਸੰਗਤ ਨੂੰ ਫਤਿਹ ਦੀ ਸਾਂਝ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਕੀਤਾ ਜਾ ਰਿਹਾ ਹੈ ਤੇ ਮੈਂ ਇਹਨਾਂ ਦੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਇੱਥੇ ਬੁਲਾ ਕੇ ਬਹੁਤ ਹੀ ਮਾਣ ਬਖਸ਼ਿਆ। ਦੇਖੋ, ਜਿੱਦਾਂ ਕਿ ਮੈਂ ਦੇਖ ਰਿਹਾ, ਇਸ ਤਰ੍ਹਾਂ ਆਪਾਂ ਸਾਰਿਆਂ ਨੂੰ ਆਪਣੀ ਸਿੱਖੀ ਨਾਲ ਜੋੜ ਰਹੇ ਹਾਂ, ਪ੍ਰਮੋਟ ਕਰ ਰਹੇ ਹਾਂ ਤੇ ਮੈਂ ਵਾਰਡ ਨੰਬਰ ਇਕਵੰਜਾ ਦਾ ਸੇਵਾਦਾਰ ਹੋਣ ਦੇ ਨਾਤੇ ਇਹਨਾਂ ਦੇ ਅੱਗੇ ਅਰਜ਼ ਕਰਦਾ ਵੀ ਜਿੱਥੇ ਵੀ ਮੇਰੀ ਡਿਊਟੀ ਲਗਾਉਣ ਲਗਾਣੀ ਚਾਹਣ ਲਗਾਉਣ, ਮੈਂ ਇਹਨਾਂ ਨਾਲ ਹਰ ਵੇਲੇ ਖੜਾ। ਸਾਡੇ ਐਮਐਲਏ ਸਾਹਿਬ ਸਰਦਾਰ ਬਲਵੰਤ ਸਿੰਘ ਸਿੱਧੂ ਜੀ ਆਮ ਆਦਮੀ ਪਾਰਟੀ ਤੋਂ, ਹਰ ਵੇਲੇ ਅਸੀਂ ਇਹਨਾਂ ਦੇ ਨਾਲ ਖੜੇ ਹਾਂ। ਇੱਦਾਂ ਦੇ ਉਪਰਾਲੇ ਇਹਨਾਂ ਨੂੰ ਕਰਾਉਂਦੇ ਰਹਿਣੇ ਚਾਹੀਦਾ ਤੇ ਅਸੀਂ ਹਰ ਪੱਖੋਂ ਇਹਨਾਂ ਦੇ ਨਾਲ ਹਾਂ। ਤੇ ਜਿੱਦਾਂ ਮੈਂ ਦੇਖ ਰਿਹਾ ਕਿ ਹੋਲੀ ਦਾ ਦਿਨ ਹੈ, ਸਾਰੇ ਲੋਕ ਆਪਣੇ ਪਾਰਟੀਆਂ 'ਚ ਵਿਅਸਤ ਨੇ ਤੇ ਇੱਥੇ ਬਹੁਤ ਹੀ ਵਧੀਆ ਪ੍ਰੋਗਰਾਮ ਜੋ ਮੈਨੂੰ ਦੇਖਣ ਨੂੰ ਮਿਲਿਆ, ਪਰਿਵਾਰ ਵੀ ਆਏ ਨੇ ਤੇ ਕਿੰਨੇ ਹੀ ਗੁਰੂ ਗੋਬਿੰਦ ਆਪਣਾ ਗੁਰਦੁਆਰਾ ਕਮੇਟੀਆਂ ਵੀ ਆਈਆਂ ਹਨ। ਇਹ ਬਹੁਤ ਵਧੀਆ ਉਪਰਾਲਾ ਹੈ ਤੇ ਮੈਂ ਇਹੀ ਕਹਿਣਾ ਚਾਹੂੰਗਾ ਕਿ ਇੱਦਾਂ ਦੇ ਉਪਰਾਲੇ ਆਪਾਂ ਸਾਰਿਆਂ ਨੂੰ ਕਰਦੇ ਰਹਿਣਾ ਚਾਹੀਦਾ ਤਾਂ ਜੋ ਆਪਾਂ ਆਪਣੇ ਸਮਾਜ ਨੂੰ ਆਪਣੀ ਸਿੱਖੀ ਨਾਲ ਜੋੜ ਸਕੀਏ। ਕੋਈ ਵੀ ਧਾਰਮਿਕ ਸਮਾਜਿਕ ਕੰਮ ਹੋਵੇ, ਆਪਾਂ ਨੂੰ ਇੱਦਾਂ ਹੀ ਕਰਦੇ ਰਹਿਣੇ ਚਾਹੀਦੇ ਹਨ। ਤਾਂ ਮੈਂ ਇੱਕ ਵਾਰ ਫੇਰ ਸਾਰੇ ਹੀ ਪ੍ਰਬੰਧਕ ਕਮੇਟੀ ਦਾ ਧੰਨਵਾਦ ਕਰਦਾ ਤੇ ਫਤਿਹ ਦੀ ਸਾਂਝ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਾਹਿਬ ਬਲਵੀਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ। ਸਾਹਿਬ ਬਲਵੰਤ ਸਿੰਘ ਜੀ ਦਾ ਮਾਡਲ ਟਾਊਨ ਐਕਸਟੈਂਸ਼ਨ ਤੋਂ, ਜਿਨ੍ਹਾਂ ਨੇ ਮਾਇਆ ਦੇ ਖੁੱਲੇ ਕੱਪੜੇ। ਵੀਰ ਹਰਵਿੰਦਰ ਸਿੰਘ ਜੀ ਕਪੂਰੀਆ, ਇਹਨਾਂ ਨੂੰ ਸਨਮਾਨ ਕਰਨਾ ਜੀ, ਗੋਲਡ ਮੈਡਲ ਦੇਣਾ ਜੀ। ਬੇਨਤੀ ਕਰਾਂਗੇ ਕੌਂਸਲਰ ਸਾਹਿਬ ਨੂੰ, ਨਾਲ ਸਾਰੇ ਵੀਰ ਆ ਜਾਓ, ਇਹਨਾਂ ਦਾ ਸਨਮਾਨ ਕਰਨਾ ਜੀ ਅਸੀਂ। ਗੋਲਡ ਮੈਡਲ ਵਿੱਚ ਸ਼ਾਟ ਪੁੱਟ ਵਿੱਚ, ਸੌਰੀ, ਸ਼ਾਟ ਪੁੱਟ ਵਿੱਚ ਗੋਲਡ ਮੈਡਲ। ਹਾਂਜੀ, ਚਲੋ ਜੀ।
ਹੁਣ ਸ਼ਾਟ ਪੁੱਟ ਵਾਲੀ ਖੇਡ ਬੰਦ ਕਰ ਦਿੱਤੀ ਹੈ ਜੀ। ਤੋਂ ਪਹਿਲਾਂ ਮਨਮੋਹਨ ਸਿੰਘ ਜੀ, ਬੱਤਰਾ ਸਾਹਿਬ, ਬਲਵੰਤ ਸਿੰਘ ਜੀ, ਰਾਜਨ ਤੇ ਗੁਰਚਰਨਪਾਲ ਸਿੰਘ ਜੀ ਸਟੇਜ ਤੇ। ਦੂਜਾ
ਬਹੁਤ ਨੰਬਰ ਦੇ ਉੱਤੇ ਤੁਸੀਂ WhatsApp message ਪਾਣਾ ਹੈ।
ਚਲੋ ਕਰੋ, ਕੱਢੋ ਹੀ ਕੱਢੋ। ਨਹੀਂ, ਪਹਿਲਾ ਨੰਬਰ ਆਇਆ ਜੀ ਡਬਲ ਥ੍ਰੀ ਡਬਲ
ਛਪੰਜਾ ਤਿੰਨ ਨੌਂ ਪੰਜ ਛੇ ਕੋਈ ਹੈ ਜੀ? ਬੇਨਤੀ ਕਰਾਂਗਾ ਵੀ ਦੋ ਤਿੰਨ ਕੂਪਨ ਕੱਢਣਗੇ ਮਲਹੋਤਰਾ ਸਾਹਿਬ।
ਅਗਲੇ ਕਰਤਾਰ ਸੰਸ ਵੱਲੋਂ ਹੈ ਜੀ। ਜੋ ਵੀ ਸੰਗਤ ਕੰਟਰੀਬਿਊਟ ਕਰੀ, ਗਿਫਟ ਜੋ ਵੀ ਲੈ ਕੇ ਆਣਾ ਚਾਹੇ, ਅਸੀਂ ਲੱਕੀ ਡਰਾਅ ਵਿੱਚ ਕੱਢਾਂਗੇ ਅਗਲੀ ਵਾਰ। ਜਦੋਂ ਵੀ ਆਓ, ਕੋਸ਼ਿਸ਼ ਕਰੋ ਕਿ ਗਿਫਟ ਜ਼ਰੂਰ ਲੈ ਕੇ ਆਓ, ਉਹ ਸਾਰੇ ਸੰਗਤ ਦਾ ਹੀ ਨਿਕਲੇਗਾ ਕਿਸੇ ਵਿੱਚੋਂ।
ਚਲੋ ਜੀ, ਨੈਕਸਟ ਨੰਬਰ ਜੀ ਬੋਲੋ।
ਠੀਕ ਹੈ ਜੀ।
ਪੈਂਤੀ ਸੌ ਛੇ।
ਪੈਂਤੀ ਸੌ ਛੇ ਜੀ।
ਪੰਜ ਸੌ ਬੰਦੇ ਦੀ ਟੀਮ ਹੋਣੀ ਇਹਨਾਂ ਦੀ। ਸੁਚੱਜੇ ਢੰਗ ਨਾਲ ਬੱਚਿਆਂ ਨੂੰ ਗੁਰੂ ਘਰ ਜੋੜਦੇ ਪਏ ਹੈਗੇ ਨੇ, ਨਸ਼ਿਆਂ ਤੋਂ ਦੂਰ ਕਰਦੇ ਪਏ ਹੈਗੇ ਨੇ। ਅਸੀਂ ਆਸ ਕਰਦੇ ਹੈਗੇ ਹਾਂ, ਗੁਰੂ ਸਾਹਿਬ ਕਿਰਪਾ ਕਰੋ, ਇਹ ਸਾਰੇ ਵੀਰ ਅਮਰਜੀਤ ਟੈਕਸਲਾ ਵੀਰ ਜੀ ਔਰ ਜਿਹੜੇ ਸਾਰੇ ਵੀਰ ਹੈਗੇ ਨੇ, ਪਿੰਕੀ ਵੀਰ ਜੀ, ਇਹ ਬਹੁਤ ਹੀ ਵੱਡੀ ਸੇਵਾ ਕਰਦੇ ਪਏ ਹੈਗੇ ਨੇ ਪੂਰੀ ਟੀਮ। ਅਸੀਂ ਆਸ ਕਰਦੇ ਹੈਗੇ ਹਾਂ ਔਰ ਉਮੀਦ ਵੀ ਕਰਦੇ ਹੈਗੇ ਹਾਂ ਇਸੇ ਤਰ੍ਹਾਂ ਇਹ ਗੁਰੂ ਘਰ ਦੇ ਖੁਸ਼ੀਆਂ ਪ੍ਰਗਟ ਕਰਾਉਣ ਦੀ। ਦਵਿੰਦਰ ਸਿੰਘ ਬਟਾਲਾ ਜੀ ਆ ਰਹੇ ਨੇ ਦਰਬਾਰ ਸਾਹਿਬ ਤੋਂ, ਜਿਹੜੇ ਬੰਦੇ ਨੇੜੇ ਤੇ ਰਹਿੰਦੇ ਹੋ ਜੁੜਨਗੇ।
ਵਾਹਿਗੁਰੂ ਜੀ ਕੀ ਫਤਿਹ। ਹੁਣ ਲੱਗ ਰਿਹਾ ਸਾਰਿਆਂ ਦੀ ਥਕਾਵਟ ਦੂਰ ਹੋ ਗਈ ਹੈ। ਆਪ ਸਮੂਹ ਸੰਗਤ ਸਭ ਤੋਂ ਪਹਿਲੇ ਵਧਾਈ ਦੇ ਪਾਤਰ ਹੋ। ਇਸ ਦਿਨ ਨੂੰ ਉਡੀਕ ਰਹਿੰਦੀ ਹੈ ਕਿ ਆਪਾਂ ਆਪਣੇ ਬੱਚਿਆਂ ਨੂੰ ਇਹਨਾਂ ਸਥਾਨਾਂ ਤੇ ਲੈ ਕੇ ਜਾਣਾ ਹੈ।
ਬੋਲਣਾ ਜੀ ਸ੍ਰੀ ਵਾਹਿਗੁਰੂ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੇ ਓਟ, ਸੱਚੇ ਪਿਤਾ ਵਾਹਿਗੁਰੂ ਜੀ, ਆਪ ਦੀ ਅਪਾਰ ਬਖਸ਼ਿਸ਼ ਹੋਈ। ਕਿਰਪਾ ਦੇ ਨਾਲ ਵੱਖ-ਵੱਖ ਥਾਵਾਂ ਤੇ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਮਨਾਇਆ ਗਿਆ, ਮਨਾਇਆ ਜਾ ਰਿਹਾ ਹੈ। ਉਸ ਦੇ ਸਟਾਰਟਿੰਗ ਸ਼ੁਰੂ ਵਿੱਚ ਨਿਸ਼ਾਨ ਸਾਹਿਬ ਗੱਡਿਆ ਗਿਆ ਤੇ ਹੁਣ ਅਸੀਂ ਨਿਸ਼ਾਨ ਸਾਹਿਬ ਨੂੰ ਵਧਾਉਣ ਦੀ ਆਗਿਆ ਮੰਗਦੇ ਹਾਂ। ਪਾਤਸ਼ਾਹ ਜੀ ਕਿਰਪਾ ਕਰੋ। ਸਾਰਾ ਹੀ ਸਮਾਗਮ ਆਪ ਦੀ ਬਖਸ਼ਿਸ਼ ਰਹਿਮਤ ਸਦਕਾ ਆਪ ਦੀਆਂ ਸਾਰੀਆਂ ਸੰਗਤਾਂ ਦੁਆਰਾ ਬਹੁਤ ਹੀ ਪਿਆਰ ਉਤਸ਼ਾਹ ਦੇ ਨਾਲ ਸੰਪੰਨ ਹੋ ਰਿਹਾ ਹੈ। ਔਰ ਮੀਂਹ ਦਾ ਮੌਸਮ ਦੇਖਦਿਆਂ ਹੋਇਆਂ ਅਸੀਂ ਸੋਚਿਆ ਪਹਿਲਾਂ ਨਿਸ਼ਾਨ ਸਾਹਿਬ ਨੂੰ ਅਸੀਂ ਵਧਾ ਲਈਏ, ਫਿਰ ਬਾਕੀ ਦਾ ਜਿਹੜਾ ਸਮਾਗਮ ਹੈ ਉਹ ਪੂਰਾ ਹੋਊਗਾ ਆਪ ਦੀ ਕਿਰਪਾ ਸਦਕਾ। ਸਾਰੀ ਸੰਗਤ ਦਾ, ਸਭ ਬੱਚਿਆਂ ਦਾ, ਸਕੂਲਾਂ ਦਾ, ਸਾਰੇ ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਜਿੰਨਾ ਵੀ ਸਮਾਂ ਮਿਲਿਆ ਔਰ ਉਸ ਦੇ ਵਿੱਚ ਆਪਣਾ ਯੋਗਦਾਨ ਪਾਇਆ। ਉਹ ਯੋਗਦਾਨ ਦੇ ਵਿੱਚ ਨਾ ਕਾਰਨ ਹੀ ਇਹ ਸਾਰਾ ਸਮਾਗਮ ਜਿਹੜਾ ਬਹੁਤ ਵਧੀਆ ਸੰਪੰਨ ਹੋਇਆ ਹੈ। ਅਸੀਂ ਆਸ ਕਰਦੇ ਹਾਂ ਆਉਂਦੇ ਸਮੇਂ ਵਿੱਚ ਵੀ ਇਸ ਤਰ੍ਹਾਂ ਹੀ ਸੰਗਤਾਂ ਜਿਹੜੀਆਂ ਸਾਰੀਆਂ ਆ ਕੇ ਇਸ ਰੌਣਕ ਨੂੰ, ਇਸ ਮੁਹੱਲੇ ਨੂੰ, ਇਸ ਦੀ ਖੁਸ਼ਬੂ ਕਹੂੰਗਾ ਵਧਾਉਣਗੀਆਂ ਅਤੇ ਵੰਡਣਗੀਆਂ ਘਰ ਘਰ, ਆਂਢ ਗੁਆਂਢ, ਰਿਸ਼ਤੇਦਾਰਾਂ ਨੂੰ, ਤਾਂ ਕਿ ਸੁਨੇਹਾ ਦੇ ਸਕਣ ਕਿ ਅਗਲੇ ਸਾਲ ਵੀ ਹੋਰ ਵੱਧ ਚੜ੍ਹ ਕੇ ਉਹਨਾਂ ਦੇ ਜਿਹੜੇ ਸਾਥ ਪਰਿਵਾਰ ਨੇ ਉਹ ਵੀ ਆਉਣ, ਪਰਿਵਾਰਾਂ ਸਮੇਤ ਆਉਣ, ਕਿਉਂਕਿ ਇਹ ਹੈ ਹੀ ਪਰਿਵਾਰ ਦਾ ਸਾਰਾ ਸੰਬੰਧ ਹੈ। ਔਰ ਇਹ ਇੱਕ ਡੂੰਘੀ ਸੋਚ ਹੈ ਕਿ ਸਾਰੇ ਬੱਚਿਆਂ ਨੂੰ, ਪਰਿਵਾਰਾਂ ਨੂੰ ਅਸੀਂ ਉਸ ਗੰਦ ਤੋਂ, ਰੰਗ ਤੋਂ ਬਚਾ ਕੇ ਗੁਰੂ ਦੇ ਚਰਨਾਂ ਦੇ ਨਾਲ, ਗੁਰੂ ਦੀ ਕਿਰਪਾ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰਦੇ ਹਾਂ। ਸਾਡਾ ਨਿਮਾਣਾ ਜਿਹਾ ਉਪਰਾਲਾ ਹੈ ਸਾਰੇ ਵੀਰਾਂ ਦਾ, ਔਰ ਮੈਂ ਆਸ ਕਰਦਾ ਕਿ ਤੁਸੀਂ ਸਾਡੀ ਬੇਨਤੀ ਨੂੰ ਪ੍ਰਵਾਨ ਕਰੋਗੇ। ਹੋਈਆਂ ਗਲਤੀਆਂ, ਭੁੱਲਾਂ ਚੁੱਕਾਂ ਸਭ ਲਈ ਮੁਆਫ ਕਰਨਾ। ਪਾਤਸ਼ਾਹ ਜੀ ਮਿਹਰ ਕਰਨੀ, ਕਿਰਪਾ ਕਰਨੀ, ਸਭ ਸੰਗਤਾਂ ਦੇ, ਸਭ ਪਰਿਵਾਰਾਂ ਦੇ ਸਿਰ ਤੇ ਮਿਹਰ ਰੱਖਣਾ, ਸਭ ਨੂੰ ਨਾਮਦਾਨ, ਚੜ੍ਹਦੀ ਕਲਾ, ਅੰਮ੍ਰਿਤ ਵੇਲੇ ਜਾਗਣਾ, ਅੰਮ੍ਰਿਤ ਵੇਲੇ ਸੇਵਾ ਸੰਭਾਲ, ਪ੍ਰੇਮਾ ਭਗਤੀ ਮਾਹ ਚਾਉ ਬਖਸ਼ੋ, ਭੁੱਲਾਂ ਚੁੱਕਾਂ ਦੀ ਮਾਫੀ ਦਿਓ, ਕਿਰਪਾ ਕਰੋ। ਸਹੀ ਗੁਰਮੁਖ ਪਿਆਰੇ ਮਿਲੋ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਧੰਨ ਧੰਨ ਗੁਰੂ ਨਾਨਕ ਨਾਮ, ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਬੋਲੇ ਸੋ ਨਿਹਾਲ।
ਹੋਰ ਗਿਆਨਦਾਰੀ ਨਾਲ ਅਸੀਂ ਇਹ ਸੇਵਾ ਕਰ ਸਕੀਏ। ਇਹ ਗੁਰੂ ਦੇ ਕਾਰਜ ਨੇ। ਧੰਨ ਗੁਰੂ
ਨਿਕਲ ਆਈ ਜੀ ਸਿਲਾਈ ਮਸ਼ੀਨ, ਨਿਕਲ ਆਈ ਜੀ ਹੁਣ ਤਾਂ। ਤਿੰਨ ਦੋ। ਠੀਕ ਹੈ ਜੀ, ਰੈਡੀ ਸਾਰੇ? ਤਿਆਰ ਜੀ? ਚਲੋ, ਨੰਬਰ ਪਹਿਲਾਂ ਲਾਸਟ ਵਾਲਾ ਹੈਗਾ ਜ਼ੀਰੋ। ਓਏ ਹੋਏ ਓ ਹੋ, ਲਾਸਟ ਲਾਸਟ, ਫਿਰ ਦੋ, ਫਿਰ ਤਿੰਨ, ਬੱਤੀ ਸੌ ਵੀਹ। ਵਾਹ ਜੀ ਵਾਹ ਵਾਹ, ਬੱਤੀ।
ਸੰਗਤ ਜੀ, ਦੇਖੋ ਗੁਰੂ ਸਾਹਿਬ ਦੀ ਕਿੰਨੀ ਕਿਰਪਾ ਹੋਈ ਹੈ, ਜਿਸ ਬੱਚੇ ਦੀ ਸਾਈਕਲ ਨਿਕਲੀ ਹੈ। ਬੋਲੇ ਸੋ ਨਿਹਾਲ।